ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ, ਨਾਲ ਮੇਰੇ ਆਗੂ ਸਾਹਿਬਾਨ। ਜਿਹੜੀਆਂ ਬਿਜਲੀ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਤਿੰਨ ਦਿਨਾਂ ਤੋਂ ਹੜਤਾਲ ਚੱਲ ਰਹੀ ਆ, ਪੰਜਾਬ ਦੀ ਸਰਕਾਰ ਉਹਨਾਂ ਵੱਲੇ ਪਿੱਠ ਕਰਕੇ ਬੈਠੀ ਆ। ਉਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਵਾ ਕਿ ਐਕਸੀਡੈਂਟਲੀ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਦਾ, ਭਾਵੇਂ ਕਿੱਡਾ ਵੱਡਾ ਨੁਕਸਾਨ ਹੋ ਜੇ। ਔਰ ਮਹਿਕਮੇ ਦੇ ਵਿੱਚ ਬੰਦਾ ਹੀ ਕੋਈ ਨਹੀਂ। ਜਥੇਬੰਦੀਆਂ ਦੀ ਸਾਡੀ ਚਿਰੋਕਣੀ ਮੰਗ ਆ ਵੀ ਦੋ ਹਜ਼ਾਰ ਤਿੰਨ ਐਕਟ ਰੱਦ ਕਰਕੇ ਪਾਵਰਕਾਮ ਨੂੰ ਪਹਿਲੇ ਸਵਰੂਪ ਦੇ ਬਿਜਲੀ ਬੋਰਡ ਦੇ ਵਿੱਚ ਜਿਹੜਾ ਵਾ ਉਹ ਫਿਰ ਬਹਾਲ ਕੀਤਾ ਜਾਵੇ। ਇਹਦੇ ਤੇ ਉਹਨਾਂ ਦੀ ਹੜਤਾਲ ਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਪੂਰਨ ਹਮਾਇਤ ਵਾ। ਔਰ ਪੰਜਾਬ ਸਰਕਾਰ ਇੱਧਰ ਵੀ ਧਿਆਨ ਦੇਵੇ, ਜਿਹੜਾ ਕਿਸਾਨਾਂ ਦਾ, ਖਪਤਕਾਰਾਂ ਦਾ, ਮਜ਼ਦੂਰਾਂ ਦਾ ਔਰ ਮੁਲਾਜ਼ਮਾਂ ਦਾ ਟਕਰਾਅ ਕਰਾ ਰਹੇ ਆ ਚਿੱਪ ਵਾਲੇ ਸਮਾਰਟ ਮੀਟਰਾਂ ਤੇ, ਆਪੋ ਇਹ ਸਾਨੂੰ ਪਰਿਵਾਰਾਂ ਦੇ ਤੌਰ ਤੇ ਲੜਾ ਰਹੇ ਆ। ਅਸੀਂ ਕਹਿੰਦੇ ਆ ਵੀ ਜੇ ਚਿੱਪ ਵਾਲੇ ਮੀਟਰ ਲਾਉਣ ਦੀ ਐਡੀ ਕਾਹਲੀ ਆ ਭਗਵੰਤ ਮਾਨ ਸਰਕਾਰ ਨੂੰ, ਤੇ ਉਹਨਾਂ ਨੂੰ ਚਾਹੀਦਾ ਵਾ ਹਲਕੇ ਦਾ ਐਮਐਲਏ ਹੋਵੇ, ਪੁਲਿਸ ਨਾਲ ਹੋਵੇ ਔਰ ਬਾਈ ਫੋਰਸ ਹੋ ਕੇ ਆਪ ਐਮਐਲਏ ਆਵੇ ਵੀ ਵਾਅਦਾ ਕੀਤਾ ਹੈ ਛੇ ਸੌ ਯੂਨਿਟ ਦਾ ਤੇ ਦੇ ਰਹੇ ਆ ਤੁਹਾਨੂੰ ਚਿੱਪ ਵਾਲੇ ਮੀਟਰ। ਔਰ ਜੇ ਇਹਨਾਂ ਮੰਗਾਂ ਮਸਲਿਆਂ ਲਈ ਸਰਕਾਰ ਧਿਆਨ ਨਹੀਂ ਦਿੰਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਅੰਦੋਲਨ ਜਿਹੜਾ ਉਹ ਮੰਗਾਇਆ ਜਾਵੇਗਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਪੂਰਨ ਤੌਰ ਤੇ ਬਿਜਲੀ ਮੁਲਾਜ਼ਮਾਂ ਦੀਆਂ ਸਾਰੀਆਂ ਮੰਗਾਂ ਦੀ ਹਮਾਇਤ ਕਰਦੀ ਹੋਈ ਪੰਜਾਬ ਸਰਕਾਰ ਨੂੰ ਇਹ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਉਹਨਾਂ ਦੇ ਮਸਲੇ ਹੱਲ ਕੀਤੇ ਜਾਣ ਔਰ ਨਵੀਂ ਭਰਤੀ ਸ਼ੁਰੂ ਕੀਤੀ ਜਾਵੇ। ਬਿਜਲੀ ਬੋਰਡ ਨੂੰ ਪਹਿਲੇ ਸਰੂਪ ਵਿੱਚ ਬਹਾਲ ਕਰਨ ਵਾਸਤੇ ਕੰਮ ਦਿੱਤਾ ਕ- ਸ਼ੁਰੂ ਕੀਤਾ ਜਾਵੇ, ਤਾਂ ਜੋ ਇਹ ਜਿਹੜਾ ਪਬਲਿਕ ਦਾ ਅਦਾਰਾ ਵਾ, ਇਹ ਕਾਰਪੋਰੇਟਰਾਂ ਦੇ ਹੱਥਾਂ ਦੇ ਵਿੱਚ ਨਾ ਜਾਵੇ, ਇਹ ਪਬਲਿਕ ਦਾ ਹੀ ਰਹਿ ਜਾਵੇ। ਇਹਦੇ ਤੇ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਪੂਰਨ ਤੌਰ ਤੇ ਬਿਜਲੀ ਮੁਲਾਜ਼ਮਾਂ ਦੀ ਸਹੀ ਜਿਹੜੀ ਆ ਹਮਾਇਤ ਕਰ- ਕਰਦੀ ਹੋਈ, ਉਹਨਾਂ ਦੀਆਂ ਮੰਗਾਂ ਜਾਇਜ਼ ਨੇ, ਉਹਨਾਂ ਦੇ ਮਸਲੇ ਜਾਇਜ਼ ਨੇ, ਪਰ ਪੰਜਾਬ ਦੀ ਸਰਕਾਰ ਕਾਰਪੋਰੇਟਰਾਂ ਦੇ ਹੱਕ ਵਿੱਚ ਭੁਗਤਦਿਆਂ ਜਿਵੇਂ ਗੱਲ ਕਰ ਰਹੀ ਆ, ਇਹ ਕਦੀ ਵੀ ਮਨਜ਼ੂਰ ਨਹੀਂ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।